ਸਤਿ ਸ਼੍ਰੀ ਅਕਾਲ ਜੀ। ਕੁਦਰਤ ਨੇ ਸਾਨੂੰ ਜਿਹੜੇ ਫਲ ਫਰੂਟ ਦਿੱਤੇ ਹੋਏ ਹਨ, ਉਸ ਦੇ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ ਅਤੇ ਅਸੀਂ ਉਸ ਦੀ ਪਰਖ ਨਹੀਂ ਕਰਦੇ। ਲੇਕਿਨ ਜੇ ਦੇਖਿਆ ਜਾਏ ਤਾਂ ਪਰਮਾਤਮਾ ਨੇ ਹਰ ਬਿਮਾਰੀ ਦਾ ਇਲਾਜ ਹਰ ਫਰੂਟ ਦੇ ਵਿੱਚ ਦਿੱਤਾ ਹੋਇਆ ਹੈ। ਮੈਂ ਅੱਜ ਗੱਲ ਕਰ ਰਿਹਾ ਹਾਂ ਆੜੂ ਬਾਰੇ। ਆੜੂ ਫਲ ਹੈ ਜੋ ਇਹ ਕੁਦਰਤ ਵੱਲੋਂ ਜਲਦੀ ਪੱਕ ਜਾਂਦਾ ਹੈ ਅਤੇ ਇਸ ਨੂੰ ਕੋਈ ਕੈਮੀਕਲ ਵੀ ਨਹੀਂ ਲਗਾਇਆ ਜਾਂਦਾ। ਲੇਕਿਨ ਇਹ ਜਿਹੜਾ ਫਲ ਹੈ, ਆਮ ਤੌਰ 'ਤੇ ਗਰਮੀਆਂ ਦੇ ਵਿੱਚ ਖਾਣ ਵਾਲਾ ਫਲ ਹੈ ਅਤੇ ਇਹ ਠੰਡਾ ਹੁੰਦਾ ਹੈ। ਅਗਰ ਤੁਸੀਂ ਇਸ ਨੂੰ ਗਰਮੀਆਂ ਦੇ ਵਿੱਚ ਖਾਂਦੇ ਹੋ ਤਾਂ ਤੁਸੀਂ ਦੇਖੋ, ਇਹਦੀ ਤਸੀਰ ਠੰਡੀ ਹੋਣ ਕਰਕੇ ਤੁਹਾਨੂੰ ਬਹੁਤ ਹੀ ਫਾਇਦਾ ਹੋਏਗਾ। ਦੂਸਰੀ ਗੱਲ, ਆੜੂ ਖਾਣ ਨਾਲ ਅਗਰ ਤੁਸੀਂ ਆੜੂ ਦੀ ਸਬਜ਼ੀ ਖਾਂਦੇ ਹੋ, ਮੈਂ ਤੁਹਾਨੂੰ ਵੀਡੀਓ ਦੱਸਾਂਗਾ ਜਿਸ ਦੇ ਵਿੱਚ ਆੜੂ ਜਿਹੜੇ ਆ ਲੱਗੇ ਹੋਏ ਹਨ ਅਤੇ ਉਸ ਤਰ੍ਹਾਂ ਦੇ ਆੜੂ ਲੈ ਕੇ ਉਸ ਦੀ ਸਬਜ਼ੀ ਬਣਾਉਣੀ ਹੈ। ਪੱਕੇ ਹੋਏ ਆੜੂਆਂ ਦੀ ਸਬਜ਼ੀ ਨਹੀਂ ਬਣੇਗੀ। ਬਾਕੀ ਉਹ ਆੜੂ ਦੀ ਸਬਜ਼ੀ ਜੇ ਤੁਸੀਂ ਲਗਾਤਾਰ ਖਾਂਦੇ ਹੋ ਤਾਂ ਤੁਸੀਂ ਖੁਦ ਪਤਲੇ ਹੋ ਜਾਓਗੇ ਅਤੇ ਇਸ ਦਾ ਨੁਕਸਾਨ ਵੀ ਕੋਈ ਨਹੀਂ ਹੈ। ਬਾਕੀ ਜੇ ਦੇਖਿਆ ਜਾਏ ਤੇ ਆੜੂ ਜਿਹੜਾ ਸਭ ਵਰਗ ਵਿੱਚ ਹੁੰਦਾ ਹੈ, ਇਸ ਉੱਪਰ ਕੋਈ ਲੂਈ ਨਹੀਂ ਹੁੰਦੀ, ਇਹ ਪੱਕਦਾ ਵੀ ਛੇਤੀ ਹੈ, ਠੰਡਾ ਫਲ ਹੈ ਅਤੇ ਗਰਮੀਆਂ ਦੇ ਵਿੱਚ ਗਰਮੀ ਨੂੰ ਰਾਹਤ ਦੇਣ ਵਾਲਾ ਇਹ ਫਲ ਹੈ। ਤਸੀਰ ਬਹੁਤ ਠੰਡੀ ਹੁੰਦੀ ਹੈ। ਬਾਕੀ ਇਸ ਤੋਂ ਇਲਾਵਾ ਇਸ ਵਿੱਚ ਵਿਟਾਮਿਨ ਸੀ, ਵਿਟਾਮਿਨ ਏ ਅਤੇ ਵਿਟਾਮਿਨ ਈ ਬਹੁਤ ਮਾਤਰਾ ਵਿੱਚ ਪਾਇਆ ਜਾਂਦਾ ਹੈ। ਇਸ ਵਿੱਚ ਕਾਪਰ, ਮੈਗਨੀਸ਼ੀਅਮ ਬਹੁਤ ਹੁੰਦਾ ਹੈ। ਇਹ ਬਹੁਤ ਗੁਣਕਾਰੀ ਫਲ ਹੈ। ਇਸ ਵਿੱਚ ਖਣਿਜ ਬਹੁਤ ਹੁੰਦਾ ਹੈ ਅਤੇ ਸਕਿਨ ਨੂੰ ਗਲੋ ਰੱਖਦਾ ਹੈ। ਜਿਨ੍ਹਾਂ ਦਾ ਬੀ ਪੀ ਹਾਈ ਹੁੰਦਾ ਹੈ, ਉਹਨਾਂ ਨੂੰ ਇਹ ਜ਼ਰੂਰ ਖਾਣਾ ਚਾਹੀਦਾ ਹੈ। ਬੀ ਪੀ ਨੂੰ ਘੱਟ ਕਰਨ ਵਿੱਚ ਬਹੁਤ ਮਦਦ ਕਰਦਾ ਹੈ। ਅਗਰ ਤੁਹਾਡੇ ਸਰੀਰ ਵਿੱਚ ਕਿਤੇ ਸੋਜ ਆ ਗਈ ਹੈ ਤਾਂ ਸੋਜ ਨੂੰ ਵੀ ਇਹ ਖਤਮ ਕਰਦਾ ਹੈ। ਕਬਜ਼ ਦੇ ਮਰੀਜ਼ਾਂ ਵਾਸਤੇ ਜਿਹੜਾ ਆੜੂ ਹੈ, ਉਹ ਫਲ ਬਹੁਤ ਹੀ ਵਧੀਆ ਹੈ। ਆਮ ਤੌਰ ਤੇ ਬਹੁਤ ਲੋਕ ਇਸ ਨੂੰ ਘੱਟ ਇਸਤੇਮਾਲ ਕਰਦੇ ਹਨ, ਪਰ ਇਸ ਦੇ ਗੁਣ ਜਿਹੜੇ ਨੇ ਬਹੁਤ ਜ਼ਿਆਦਾ ਹਨ। ਆੜੂ ਵਿੱਚ ਆਮ ਤੌਰ ਤੇ ਦੇਖਿਆ ਜਾਏ ਤੇ ਇਹ ਮਾਰਕੀਟ ਵਿੱਚ ਬਹੁਤ ਘੱਟ ਆਉਂਦਾ ਹੈ। ਬਾਕੀ ਤੁਸੀਂ ਮਾਰਕੀਟ ਵਿੱਚ ਅਗਰ ਆੜੂ ਲਿਆਉਂਦੇ ਹੋ ਤਾਂ ਸ਼ਾਮ ਤੱਕ ਉਹ ਪਿਲਪਿਲਾ ਹੋ ਜਾਂਦਾ ਹੈ। ਬਹੁਤ ਨਰਮ ਹੋਣ ਕਰਕੇ ਇਹ ਛੇਤੀ ਪੱਕ ਜਾਂਦਾ ਹੈ। ਇਸ ਫਲ ਨੂੰ ਕਦੀ ਵੀ ਮਸਾਲਾ ਲਗਾ ਕੇ ਜਾਂ ਕੋਈ ਕੈਮੀਕਲ ਲਗਾ ਕੇ ਨਹੀਂ ਪਕਾਇਆ ਜਾਂਦਾ। ਇਹ ਕੁਦਰਤੀ ਤੌਰ ਤੇ ਇੱਕ ਜਾਂ ਦੋ ਦਿਨ 'ਚ ਪੱਕ ਜਾਂਦਾ ਹੈ। ਇਸ ਤੋਂ ਇਲਾਵਾ ਆੜੂ ਨੂੰ ਹਜ਼ਮ ਕਰਨਾ ਵੀ ਬਹੁਤ ਸੌਖਾ ਹੈ। ਜਿਨ੍ਹਾਂ ਨੂੰ ਗਰਮੀ ਜ਼ਿਆਦਾ ਲੱਗਦੀ ਹੈ, ਉਹਨਾਂ ਨੂੰ ਆੜੂ ਖਾਣਾ ਚਾਹੀਦਾ। ਬਵਾਸੀਰ ਦੇ ਮਰੀਜ਼ਾਂ ਲਈ ਇਹ ਸੋਨੇ ਤੇ ਸੁਹਾਗਾ ਹੈ। ਕਬਜ਼ ਨੂੰ ਵੀ ਇਹ ਨਰਮ ਕਰਦਾ ਹੈ। ਜਿਨ੍ਹਾਂ ਲੋਕਾਂ ਨੂੰ ਨਕਸੀਰ, ਨੱਕ ਵਿੱਚੋਂ ਖੂਨ ਆਉਂਦਾ ਹੈ ਜਾਂ ਜਿਨ੍ਹਾਂ ਨੂੰ ਚੱਕਰ ਆਉਂਦੇ ਹਨ, ਉਹਨਾਂ ਲਈ ਇਹ ਫਲ ਆੜੂ ਜਿਹੜਾ ਹੈ ਉਹ ਰਾਮਬਾਣ ਹੈ। ਅਫਾਰਾ ਜਿਹੜਾ ਹੈ ਆਮ ਤੌਰ ਤੇ ਉਸ ਨੂੰ ਘੱਟ ਕਰਦਾ ਹੈ, ਗੈਸ ਨੂੰ ਘੱਟ ਕਰਦਾ ਹੈ ਤੇ ਇਸ ਤੋਂ ਇਲਾਵਾ ਜੇ ਦੇਖਿਆ ਜਾਏ ਤਾਂ ਇਹ ਖੂਨ ਨੂੰ ਵੀ ਸਾਫ਼ ਕਰਦਾ ਹੈ। ਇਸ ਦੇ ਪੱਤੇ ਦਾ ਜੂਸ ਵੀ ਪੀਣ ਨਾਲ ਪੇਟ ਦੇ ਕੀੜੇ ਜਿਹੜੇ ਆ ਉਹ ਖਤਮ ਹੋ ਜਾਂਦੇ ਹਨ, ਝੁਰੜੀਆਂ ਜਿਹੜੀਆਂ ਹਨ ਉਹ ਵੀ ਖਤਮ ਹੋ ਜਾਂਦੀਆਂ ਹਨ ਤੇ ਖੂਨ ਵਿੱਚ ਵਾਧਾ ਕਰਦਾ ਹੈ। ਜਿਨ੍ਹਾਂ ਦੇ ਪੇਟ ਵਿੱਚ ਸਾੜ ਪੈਂਦਾ ਹੈ, ਜਲਨ ਹੁੰਦੀ ਹੈ, ਉਹਨਾਂ ਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਜਿਨ੍ਹਾਂ ਦੀ ਤਿੱਲੀ ਵੱਧ ਜਾਂਦੀ ਹੈ, ਉਹਨਾਂ ਨੂੰ ਇਹ ਜ਼ਰੂਰ ਖਾਣਾ ਚਾਹੀਦਾ ਹੈ। ਬਾਕੀ ਛਾਤੀ ਦੇ ਕੈਂਸਰ ਨੂੰ ਤੇ ਗੰਠੀਏ ਤੋਂ ਰਾਹਤ ਮਿਲਦੀ ਹੈ ਤੇ ਛਾਤੀ ਦੇ ਕੈਂਸਰ ਨੂੰ ਇਹ ਖਤਮ ਕਰਨ ਵਿੱਚ ਬਹੁਤ ਮਦਦ ਕਰਦਾ ਹੈ। ਤੇ ਆਮ ਤੌਰ ਤੇ ਜੇ ਤੁਸੀਂ ਇਸ ਦੀ ਸਬਜ਼ੀ ਖਾਂਦੇ ਹੋ ਤਾਂ ਤੁਹਾਨੂੰ ਇਸ ਦਾ ਬਹੁਤ ਹੀ ਫਾਇਦਾ ਹੋਏਗਾ, ਤੁਸੀਂ ਪਤਲੇ ਹੋਵੋਗੇ। ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ, ਸਬਸਕ੍ਰਾਈਬ ਵਗੈਰਾ ਜ਼ਰੂਰ ਕਰੋ। ਬਾਕੀ ਜਿਹੜੇ ਆਦਮੀ ਮੇਰਾ ਚੈਨਲ ਦੇਖ ਰਹੇ ਹਨ, ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਸਤਿ ਸ੍ਰੀ ਅਕਾਲ ਜੀ।
ਆੜੂ ਪਲਾਂਟ ਦੇਖੋ ਰੰਗ ਇਹਦਾ ਕਿੱਡਾ ਵਧੀਆ, ਬਹੁਤ ਪਿਆਰਾ ਰੰਗ ਹੈ। ਉਹ ਮਿੱਠੇ ਵੀ ਬਹੁਤ ਹੈ, ਅਜੇ ਕੱਚੇ ਹੈ ਪਰ ਜਦੋਂ ਪੱਕ ਜਾਣਗੇ ਬਹੁਤ ਮਿੱਠੇ ਲੱਗਣਗੇ। ਉਹ ਦੂਸਰਾ ਇਹ ਚੀਕੂ ਦਾ ਪਲਾਂਟ ਹੈ, ਕਿੰਨੇ ਮੋਟੇ ਮੋਟੇ ਚੀਕੂ ਲੱਗੇ ਹੋਏ ਹੈ। ਇਹ ਦੇਖੋ, ਬਹੁਤ ਮੋਟੇ ਮੋਟੇ ਚੀਕੂ ਲੱਗੇ ਹੈ। ਇਹ ਦੇਖੋ, ਦੇਖੋ ਜੀ ਕਿੰਨੇ ਵਧੀਆ, ਅਜੇ ਕੱਚੇ ਹੈ ਪਰ ਬਹੁਤ ਮਿੱਠੇ ਹੈ। ਉਹ ਜਦ ਪੱਕ ਜਾਣਗੇ ਬਹੁਤ ਮਿੱਠੇ ਹੋ ਜਾਣਗੇ ਹੋਰ।